ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਦਿੱਲੀ ਵਿਖੇ ਹੋ ਰਹੇ ਕਿਸਾਨ ਅੰਦੋਲਨ 'ਚ ਅੱਜ ਪੰਜਾਬੀ ਅਦਾਕਾਰ ਤੇ ਗਾਇਕ Gippy Grewal ਵੀ ਪਹੁੰਚੇ। ਕਿਸਾਨਾਂ ਦੇ ਲਈ ਲਗਾਤਾਰ Gippy Grewal ਤੇ ਉਹਨਾਂ ਦਾ ਪਰਿਵਾਰ ਆਵਾਜ਼ ਚੁੱਕ ਰਿਹਾ ਹੈ। ਕੈਨੇਡਾ ਤੋਂ Gippy Grewal ਤੇ ਉਹਨਾਂ ਦੇ ਬੱਚਿਆਂ ਨੇ ਲਗਾਤਾਰ ਕਿਸਾਨਾਂ ਲਈ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਨੇ। ਸ਼ਿੰਦਾ ਗਰੇਵਾਲ ਤੇ ਏਕਮ ਗਰੇਵਾਲ ਨੇ ਕੈਨੇਡਾ 'ਚ ਹੋ ਰਹੇ ਪ੍ਰਦਰਸ਼ਨਾਂ 'ਚ ਹਿੱਸਾ ਲਿਆ ਤੇ ਗੁਰਦੁਆਰੇ ਜਾ ਕੇ ਸੇਵਾ ਵੀ ਕੀਤੀ। ਉੱਥੇ Gippy Grewal ਨੇ ਲੰਡਨ ਤੋਂ ਕਿਸਾਨ ਅੰਦੋਲਨ ਦਾ ਸਮਰਥਨ ਵੀ ਕੀਤਾ ਸੀ, ਜਿੱਥੇ ਉਹ ਆਪਣੀ ਆਉਣ ਵਾਲੀ ਫਿਲਮਾਂ ਦੀ ਸ਼ੂਟਿੰਗ ਕਰ ਰਹੇ ਸਨ। ਹਾਲਾਂਕਿ ਆਪਣੇ ਕੰਮ ਕਾਰਨ Gippy Grewal ਕਿਸਾਨ ਧਰਨੇ 'ਚ ਸ਼ਾਮਲ ਨਹੀਂ ਹੋ ਸਕੇ ਸੀ, ਪਰ ਹੁਣ ਦਿੱਲੀ ਲੈਂਡ ਕਰਦਿਆਂ ਹੀ Gippy Grewal ਦਾ ਪਹਿਲਾ ਸਟਾਪ ਕਿਸਾਨ ਅੰਦੋਲਨ 'ਚ ਜਾ ਕੇ ਲੱਗਾ, ਜਿੱਥੇ ਖਾਲਸਾ ਏਡ ਦੇ ਕੈਂਪ 'ਚ ਉਹਨਾਂ ਨੇ ਸੇਵਾ ਵੀ ਕੀਤੀ ਤੇ ਕੰਮ ਦਾ ਜਾਇਜ਼ਾ ਵੀ ਲਿਆ। Gippy Grewal ਕਿਸਾਨ ਅੰਦੋਲਨ 'ਚ ਪੰਜਾਬੀ ਲੁੱਕ 'ਚ ਨਜ਼ਰ ਆਏ।
ਜੀ ਦਿੱਲੀ ਪਹੁੰਚੇ ਹੋਏ ਆ ਆਪਾਂ, ਬੈਠੇ ਆ ਖਾਲਸਾ ਏਡ।
ਪਿੰਡਾਂ ਵੱਲੋਂ, ਸੰਗਤਾਂ ਵੱਲੋਂ, ਇਹ ਨਹੀਂ ਕਿ ਇਕੱਲੀ ਖਾਲਸਾ ਏਡ, ਹਰ ਇੱਕ ਇੰਡੀਵਿਜੂਅਲ ਇਸ ਟਾਈਮ ਭਾਵਨਾ ਦੇ ਤੌਰ ਤੇ ਉਰੇ ਪਹੁੰਚਿਆ ਹੋਇਆ। ਜਿੰਨਾ ਉਸਦੀ ਅ, ਸਮਰੱਥਾ ਹੈਗੀ ਆ, ਉਹ ਆਪਣਾ ਉਰੇ ਯੋਗਦਾਨ ਪਾ ਰਿਹਾ। ਕਈਆਂ ਨੇ ਚਾਹ ਦੇ ਵਿੱਚ ਦੇਸੀ ਘਿਓ ਪਾ ਕੇ ਲੰਗਰ ਲਾਏ ਨੇ, ਪਿੰਨੀਆਂ ਦੇ ਲੰਗਰ ਲਾਏ ਨੇ।
ਕਿਆ ਬਾਤ,
ਗੁਰਦਾਸਪੁਰ ਤੋਂ ਪੰਜ ਟਨ ਪਿੰਨੀਆਂ ਕੱਲ ਸਾਨੂੰ ਆਪਣੇ ਘਰੋਂ ਬਣਾ ਕੇ ਬੰਦੇ ਦੇ ਕੇ ਗਏ ਕਿ ਸਾਡੇ ਏਰੀਆ ਦੇ ਸਾਰੇ ਬੰਦਿਆਂ ਨੇ ਆਪ ਵੱਟੀਆਂ ਨੇ ਪਿੰਨੀਆਂ।
ਕਿਆ ਬਾਤ,
ਸੋ ਇਹ ਪਿਆਰ ਜਾਂ ਇਹ ਪਿਆਰ ਦਾ ਅੰਦੋਲਨ ਹੈ, ਇਹ ਪਿਆਰ ਦੇ ਨਾਲ ਅਸੀਂ ਜੰਗ ਜਿੱਤ ਸਕਦੇ ਹਾਂ ਜੀ।
ਵਾਹ ਜੀ ਜੀ ਜੀ, ਕਿਆ ਬਾਤ ਹੈ, ਕਮਾਲ ਹੈ ਜੀ, ਕਮਾਲ ਹੈ। ਸੋ ਖਾਲਸਾ ਏਡ ਵਾਲੇ ਵੀਰਾਂ ਨੇ ਐਨ ਡਟ ਕੇ ਕੰਮ ਚੱਕਿਆ ਹੋਇਆ ਵਾ, ਬਹੁਤ ਮਜ਼ੇਦਾਰ, ਕਿਆ ਬਾਤ ਹੈ ਜੀ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਹੁਣੇ ਹੀ ਤੇ ਸਾਰੇ ਪਾਸੇ ਗੇੜਾ ਦਿੰਨੇ ਆ, ਮਿਲਦੇ ਆ ਸਾਰਿਆਂ ਨੂੰ ਤੇ ਤੁਹਾਨੂੰ ਮਾਹੌਲ ਦਿਖਾਉਂਦੇ ਆ ਜੀ, ਕਿਉਂਕਿ ਬਾਹਰ ਜਿਹੜੇ ਬੈਠੇ ਨੇ ਮੇਰੇ ਵਰਗੇ ਕਈਆਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਇੱਥੇ ਮਾਹੌਲ ਐਗਜ਼ੈਕਟ ਹੈ ਕੀ। ਕੋਈ ਕਹਿੰਦਾ ਸੀਗਾ ਵੀ ਜੀ ਇੱਧਰਲੇ ਪਾਸੇ ਐ ਹੋ ਗਿਆ, ਕੋਈ ਕਹਿੰਦਾ ਜੀ ਦੋ ਧਰਨੇ ਲੱਗ ਗਏ, ਕੋਈ ਕਹਿੰਦਾ ਜੀ ਉਹ ਉੱਥੇ ਬਹਿ ਗਏ, ਉੱਥੇ ਬਹਿ ਗਏ। ਸੋ ਬੜਾ ਪੀਸਫੁਲ ਆ ਜੀ, ਬਹੁਤ ਵਧੀਆ ਮਾਹੌਲ ਆ, ਬੜਾ ਐਨ ਟਿਕਿਆ ਟਿਕਾਇਆ ਮਾਹੌਲ ਹੈ। ਸੋ ਸਾਰੇ ਬੰਦੇ ਬੜਾ ਸ਼ਾਂਤਮਈ ਨਾਲ ਚੱਲ ਰਿਹਾ ਔਰ ਤੁਹਾਨੂੰ ਦਿਖਾਉਂਦੇ ਆ ਅੱਗੇ ਗੱਲਬਾਤ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਸਾਨ ਅੰਦੋਲਨ 'ਚ ਸ਼ਾਮਲ ਹੋਣ ਦੀ ਇੱਛਾ Gippy Grewal ਦੀ ਕਾਫੀ ਦਿਨਾਂ ਤੋਂ ਸੀ, ਪਰ ਲੰਡਨ 'ਚ ਉਹ ਆਪਣੀ ਫਿਲਮਾਂ ਦੀ ਸ਼ੂਟਿੰਗ 'ਚ ਰੁੱਝੇ ਹੋਏ ਸੀ, ਜਿਸ ਦੇ ਕਰਕੇ ਉਹ ਕਿਸਾਨ ਅੰਦੋਲਨ ਦਾ ਹਿੱਸਾ ਨਹੀਂ ਬਣ ਸਕੇ। ਅਖੀਰ ਹੁਣ Gippy Grewal ਦਿੱਲੀ ਕਿਸਾਨ ਅੰਦੋਲਨ 'ਚ ਪਹੁੰਚ ਚੁੱਕੇ ਨੇ, ਜਿੱਥੇ ਉਹ ਆਪਣੀ ਸੇਵਾ ਦੇ ਰਹੇ ਨੇ।